ਨੂੰ ਅੱਗੇ ਵਧਾਈਏ, ਪਹਿਲਾਂ ਹੀ ਬਹੁਤ ਲੇਟ ਆ। ਹਾਂਜੀ, ਜਿੱਥੇ ਜਿੱਥੇ ਸੀਟ ਮਿਲਦੀ ਹੈ ਬੈਠ ਜਾਓ, ਬਹੁਤ ਖੁੱਲ੍ਹਾ ਹਾਲ ਹੈ, ਕੋਈ ਪ੍ਰੋਬਲਮ ਨਹੀਂ ਆਉਣੀ ਤੁਹਾਨੂੰ। ਤੇ ਪ੍ਰੋਗਰਾਮ ਦਾ ਆਗਾਜ਼ ਪਹਿਲਾਂ ਆਪਾਂ, ਜਿਵੇਂ ਤੁਹਾਨੂੰ ਪਤਾ ਤੀਆਂ ਦਾ ਤਿਉਹਾਰ ਹੈ ਤੇ ਧੀਆਂ ਨਾਲ ਸੰਬੰਧਿਤ ਹੈ, ਤੇ ਇਸ ਕਰਕੇ ਪਹਿਲਾਂ ਆਪਾਂ ਜਿਹੜਾ ਆਗਾਜ਼ ਕਰਾਂਗੇ ਪ੍ਰੋਗਰਾਮ ਦਾ, ਉਹ ਧੀਆਂ ਦੇ ਹੀ ਪਰਫਾਰਮੈਂਸ ਨਾਲ ਸ਼ੁਰੂ ਕਰਾਂਗੇ ਤੇ ਤੁਸੀਂ ਉਹਨਾਂ ਨੂੰ ਤਾੜੀਆਂ ਮਾਰ ਕੇ ਉਹਨਾਂ ਦਾ ਹੌਸਲਾ ਵਧਾਉਂਦੇ ਰਹਿਣਾ ਹੈ, ਕਿਉਂਕਿ ਜੇ ਧੀਆਂ ਨਹੀਂ ਹੋਣਗੀਆਂ ਤਾਂ ਆਪਾਂ ਅੱਗੇ ਅੱਗੇ ਤੀਆਂ ਵੀ ਨਹੀਂ ਮਨਾ ਸਕਦੇ। ਇਹ ਤਾਂ ਤੁਸੀਂ ਗੱਲ ਮੰਨਦੇ ਹੋ ਨਾ, ਜੇ ਧੀਆਂ ਹੋਣਗੀਆਂ ਤਾਂ ਹੀ ਇਹ ਰੌਣਕਾਂ ਲੱਗਣੀਆਂ ਨੇ, ਧੀਆਂ ਤੋਂ ਬਿਨਾਂ ਰੌਣਕ ਹੀ ਨਹੀਂ ਹੁੰਦੀ ਹੈ। ਤੇ ਜਿਹੜੀਆਂ ਮੇਰੀਆਂ ਛੋਟੀਆਂ ਛੋਟੀਆਂ ਧੀਆਂ ਆਈਆਂ ਨੇ, ਉਹ ਪਲੀਜ਼ ਸਟੇਜ ਤੇ ਉਹਨਾਂ ਨੂੰ ਲੈ ਕੇ ਆਓ ਤਾਂ ਜੋ ਆਪਾਂ ਪਰਫਾਰਮੈਂਸ ਸ਼ੁਰੂ ਕਰਵਾਈਏ। ਢੋਲੀ ਵੀਰ, ਤੇਰਾ ਢੋਲ ਨਹੀਂ ਬੰਦ ਹੋਣਾ ਚਾਹੀਦਾ, ਸਾਰੀ ਪਰਫਾਰਮੈਂਸ ਦੇ ਵਿੱਚ ਢੋਲ ਵੱਜਿਆ ਵੱਜਦਾ ਰਹਿਣਾ ਚਾਹੀਦਾ।
ਮੇਘਲਾ ਵਰਸੇ ਨਾਗਾਂ ਡੰਗ ਚਲਾਏ, ਲਾਡਲੀਏ ਅਲਗਰ ਜਿਹੜੇ ਹੀਰੇ ਨੀਰ ਪੰਛੀ ਰਖੇ ਕੋਰੇ। ਜਿਨ੍ਹਾਂ ਨਗਾਂ ਦੁਨੀਆ ਡਰਦੀ, ਦੁਨੀਆ ਡਰਦੀ, ਨੀ ਲਾਏ ਲਾਏ ਦਿਲ ਤਾਰੇ, ਲਾਡਲੀਏ ਅਲਗਰ ਜਿਹੀ, ਤੂੰ ਤਾਂ ਪੰਛੀ ਰੱਖੇ ਕੋਰੇ। ਚਟਨੀ।
ਤੂੰ ਵੀ ਮੰਗਲ ਚੱਲੀਏ, ਮੰਗਲ ਤੁਰ ਤੈਨੂੰ ਹੈ ਕਰੀ ਨਾ ਪਾਵੇ। ਲਾਡਲੀਏ ਅਲਗਰ ਜਹੀਰੇ ਨੀਤ ਪੰਛੀ ਰੱਖੇ ਕੁਆਰੇ। ਟੁੱਟ ਗਈ ਤੂੰ ਵੀ ਡੁੱਲ ਗਈ ਗਿਆ, ਤੈਨੂੰ ਆਪਣਾ ਦੀ ਮਾਰੇ। ਲਾਡਲੀਏ ਅਲਗਰ ਜਹੀਰੇ ਮੈਂ ਪੰਛੀ ਰੱਖੇ ਕੁਆਰੇ।
ਬੋਲੀਆਂ ਵੀ ਪਾ ਦੇ ਵੀਰੇ, ਤਾਂ ਹੀ ਲੱਗਣਗੀਆਂ ਬੋਲੀਆਂ ਵੀ। ਅਸੀਂ ਆਪੇ।
ਸੱਸੇ ਤੇਰੀ ਮੈਂ ਮਰ ਜਾ ਮੇਰੇ ਵੀਰ ਨੂੰ ਸੁੱਖੀ ਕੰਡ ਪਾਈ। ਸੱਸੇ ਤੇਰੀ ਮੈਂ ਮਰ ਜਾ ਮੇਰੇ ਵੀਰ ਨੂੰ ਸੁੱਖੀ ਕੰਡ ਪਾਈ। ਸੱਸੇ ਤੇਰੀ ਮੈਂ ਮਰ ਜਾ ਮੇਰੇ ਵੀਰ ਨੂੰ ਸੁੱਖੀ ਕੰਡ ਪਾਈ। ਸੱਸ ਕੰਦਰੀ ਕੁੰਡਾ ਨਾ ਖੋਲੇ, ਕੋਠੇ ਕੋਠੇ ਆ ਜਾ ਵੀਰਾ। ਸੱਸ ਕੰਦਰੀ ਕੁੰਡਾ ਨਾ ਖੋਲੇ, ਕੋਠੇ ਕੋਠੇ ਆ ਜਾ ਵੀਰਾ। ਸੱਸ ਕੰਦਰੀ ਕੁੰਡਾ ਨਾ ਖੋਲੇ, ਕੋਠੇ ਕੋਠੇ ਆ ਜਾ ਵੀਰਾ। ਉਹ ਮੇਰਾ ਕੁੜੀਓ ਜਿਹੜਾ ਸਾਰਿਆਂ ਨਾਲੋਂ ਸੋਹਣੀ ਪੱਗ ਬੰਨ੍ਹਦਾ। ਉਹ ਮੇਰਾ ਕੁੜੀਓ ਜਿਹੜਾ ਸਾਰਿਆਂ ਪੱਗ ਬੰਨ੍ਹਦਾ। ਉਹ ਮੇਰਾ ਕੁੜੀਓ ਜਿਹੜਾ ਸਾਰਿਆਂ ਤੋਂ ਸੋਹਣੀ ਪੱਗ ਬੰਨ੍ਹਦਾ। ਤੈਨੂੰ ਤੇਰਾ।
ਦੁੱਧ ਦਾ ਛੱਟਾ ਤੇਰੀ ਘੋੜੀ ਨੂੰ ਚੜਾਵਾ ਛੋਲੇ, ਤੈਨੂੰ ਵੀਰਾ ਦੁੱਧ ਦਾ ਤੇਰੀ ਘੋੜੀ ਨੂੰ ਚੜਾਵਾ ਛੋਲੇ, ਤੈਨੂੰ ਵੀਰਾ ਦੁੱਧ ਤੇਰੀ ਘੋੜੀ ਨੂੰ ਚੜਾਵਾ ਛੋਲੇ। ਤੀਆਂ ਜੋੜ ਲੱਗੀਆਂ, ਤੀਆਂ ਜੋੜ ਲੱਗੀਆਂ, ਸਾਡੇ ਸਮਰਾਲੇ ਤੀਆਂ ਜੋੜ ਲੱਗੀਆਂ, ਤੀਆਂ ਜੋੜ ਲੱਗੀਆਂ, ਤੀਆਂ ਜੋੜ ਲੱਗੀਆਂ, ਸਾਡੇ ਸਮਰਾਲੇ ਤੀਆਂ ਜੋੜ ਲੱਗੀਆਂ, ਸਾਡੇ ਸਮਰਾਲੇ ਵਿੱਚ ਤੀਆਂ ਜੋੜ ਲੱਗੀਆਂ, ਸਾਡੇ ਸਮਰਾਲੇ ਵਿੱਚ ਤੀਆਂ ਜੋੜ ਲੱਗੀਆਂ। ਬੜੀ ਪੱਤੀ ਤੈਨੂੰ ਪਾਣ ਦੇਵੇ ਜੁੱਤੀ, ਬੜੀ ਪੱਤੀ ਤੈਨੂੰ ਪਾਣ ਦੇਵੇ, ਮੈਂ ਵੀ ਜੁੱਤੀ ਪਾਈ ਆ ਮੁੰਡਿਆਂ ਦੀ ਪੈਦਾ ਤੇਰੀ ਮਾਂ ਕਟਾਉਣੀਆਂ, ਮੁੰਡਿਆਂ ਦੀ ਪੈਦਾ ਤੇਰੀ ਮਾਂ ਕਟਾਉਣੀਆਂ।
ਸੱਸ ਮੇਰੀ ਲਾਲ ਦਾ ਚੂੜਾ, ਸੱਸ ਮੇਰੀ ਲਾਲ ਦਾ ਚੂੜਾ, ਪਿੱਛੋਂ ਨੂੰ ਸੱਸੇ ਕੰਜਰੀਏ, ਮੈਂ ਨਾ ਤੇਰੀ ਨੂੰ ਸੱਸੇ ਕੰਜਰੀਏ, ਸੱਸੇ ਕੰਜਰੀਏ, ਸੱਸੇ ਕੰਜਰੀਏ, ਸੱਸੇ ਕੰਜਰੀਏ।
ਕੋਠੇ ਕੋਠੇ ਆ ਜਾ ਵੀਰਨਾ, ਸੱਸ ਚੰਦਰੀ ਦੇ ਰੋਦਨ ਨਾਮ। ਕੋਠੇ ਕੋਠੇ ਆ ਜਾ ਵੀਰਨਾ, ਸੱਸ ਚੰਦਰੀ ਦੇ ਰੋਦਨ ਨਾਮ। ਕੋਠੇ ਕੋਠੇ ਆ ਜਾ ਵੀਰਨਾ, ਸੱਸ ਚੰਦਰੀ ਦੇ ਰੋਦਨ ਨਾਮ। ਨਾਲੇ ਵੀਰ ਰੋਦਨ ਸੁਣੇ, ਨਾਲੇ ਭਰ ਭਰ ਅੱਖੀਆਂ ਡੋਲੇ। ਹੇ ਵੀਰ ਰੋਦਨ ਸੁਣੇ, ਨਾਲੇ ਭਰ ਭਰ ਅੱਖੀਆਂ ਡੋਲੇ। ਨਾਲੇ ਨੀਰ
ਇੱਕ ਹਰਾ ਪੋਣਾ, ਇੱਕ ਨਾ ਹੋਣਾ, ਬਾਪ ਦਾ ਜਵਾਈ ਬੜਾ ਸੋਹਣਾ,
ਮੇਰੇ ਬਾਪ ਦਾ ਜਮਾਈ ਨੀ ਮੇਰੇ ਬਾਪ ਦਾ ਜਮਾਈ ਨੀ ਬੜਾ ਸੋਹਣਾ।
ਓ ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ।
ਇੱਕ ਹਰੀ ਰੋਟੀ, ਇੱਕ ਪੀਲੀ ਰੋਟੀ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ। ਮੇਰੇ ਬਾਪ ਦਾ ਜਵਾਈ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਸਾਉਣ ਮਹੀਨਾ ਵਗੇ ਮੇਘਲਾ, ਸਾਉਣ ਮਹੀਨਾ ਵਗੇ ਮੇਘਲਾ, ਹਵਾ ਫਰਾਟੇ ਮਾਰੇ ਫੁੱਟ ਕੇ ਨੱਚਦਾ ਨੀ, ਕੂੰਜ ਪਤਲੀਏ ਨਾਰੇ ਫੁੱਟ ਕੇ ਨੱਚਦਾ ਨੀ, ਕੂੰਜ ਪਤਲੀਏ ਨਾਰੇ ਫੁੱਟ ਕੇ ਨੱਚਦਾ ਨੀ। ਮਾਹੀ ਮੇਰੇ ਦਾ ਪੱਕਿਆ ਬਾਜਰਾ ਕੁੜਮੀ ਵਾਲਿਆ ਫੜ ਕੇ, ਮਾਹੀ ਮੇਰੇ ਦਾ ਪੱਕਿਆ ਬਾਜਰਾ ਕੁੜਮੀ ਵਾਲਿਆ ਫੜ ਕੇ, ਵੇਖ ਟਿਕਾ ਕੇ ਮੂੰਹ ਵਾਲੀ ਪੱਥਰ ਬਣੇ ਚੜ ਕੇ, ਨੀ ਉੱਪਰ ਵੀ ਪੱਲੇ ਕਰੀ ਤਾਂ ਚੁੰਨੀ ਬਾਜਰੀ ਫੜ ਕੇ, ਦਿਲ ਮੇਰੇ ਵਿੱਚ ਵਸ ਕੇ ਦਿਲ ਮੇਰੇ ਵਿੱਚ ਵਸ ਕੇ, ਦਿਲ ਮੇਰੇ ਵਿੱਚ ਵਸ ਕੇ। ਅੰਬ ਚੁਗਣਾ ਦੇਵੇ ਸੋਹਣੀ ਬਾਬੋ, ਕੋਈ ਲੈ ਰੋਣੀ। ਲੱਡੂ ਦੋ ਲੱਡੂ ਇੱਕ ਲੱਡੂ ਦੋ, ਮੱਝ ਮੱਝ ਕੋਲੀ ਭਰ ਗਿਆ ਨੀ ਤੇਰਾ ਲਾਡਲਾ। ਲੱਡੂ ਦੋ ਲੱਡੂ ਇੱਕ ਲੱਡੂ ਦੋ, ਮੱਝ ਮੱਝ ਝੋਲੀ ਭਰ ਗਿਆ ਨੀ ਤੇਰਾ ਲਾਡਲਾ। ਆਈ ਲੱਡੂ ਲੱਡੂ ਕਰ ਗਿਆ ਨੀ ਤੇਰਾ ਲਾਡਲਾ, ਲੱਡੂ ਲੱਡੂ ਕਰ ਗਿਆ ਨੀ।
ਮਾਰ ਤਿਤਲੀ ਅਟਾਰੀ ਨੀ ਮੈਨੂੰ ਪਿਆਰੀ ਸਾਰੀ, ਮਾਰ ਤਿਤਲੀ ਅਟਾਰੀ ਨੀ ਮੈਨੂੰ ਪਿਆਰੀ ਸਾਰੀ, ਜਿੱਦੋਂ ਹਰ ਤੇਰਾ ਨਹੀਂ ਤੇਰੀ ਅੱਗੇ ਸਾਰੀ ਕਰ ਦੇ ਤੇ ਕੱਲੇ ਫੋਟੋ ਕਰ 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 ਦੇ ਤੇ ਕਰ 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 ਦੇ।
ਦਸਵੇਂ ਗਿੱਧੇ ਵਿੱਚ ਨੱਚਾਂ, ਸੂਰਜ ਵੀ ਮੱਥਾ ਟੇਕਦਾ। ਦਸਵੇਂ ਸੂਰਜ ਨੱਚਾਂ, ਸੂਰਜ ਵੀ ਮੱਥਾ ਟੇਕਦਾ। ਗਾਣੇ ਜੱਟੀ ਨੱਚੇ, ਇੰਡੀਆ ਦੇ ਖੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ। ਗਾਣੇ ਖੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ। ਖੜ ਖੜ।
ਆਰੀ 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 ਮੇਰੀ ਆਰੀ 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 ਏ ਸ਼ਗਨਾਂ ਤੇ।
ਭਾਵਨਾ ਖੁੱਲਰ। ਤੀਜ ਪ੍ਰੋਗਰਾਮ ਬਾਰੇ ਤਾਂ ਜੀ ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਜਦੋਂ ਤੋਂ ਸਮਰਾਲੇ 'ਚੋਂ ਤੀਜ ਸਟਾਰਟ ਹੋਈ ਆ ਤਾਂ ਉਹ ਅਸੀਂ ਹੀ ਕਰਨੀਆਂ ਸ਼ੁਰੂ ਕੀਤੀਆਂ ਨੇ। ਅਤੇ ਇਹਦਾ ਤੀਜ ਕਰਾਉਣ ਦਾ ਮੁੱਖ ਮੰਤਵ ਇਹ ਆ ਕਿ ਜਿਹੜਾ ਆਪਣੇ ਬੱਚੇ ਨੇ ਵਿਰਸੇ ਤੋਂ ਦੂਰ ਹੁੰਦੇ ਜਾ ਰਹੇ ਨੇ, ਸੱਭਿਆਚਾਰ ਤੋਂ ਦੂਰ ਹੁੰਦੇ ਜਾ ਰਹੇ ਨੇ, ਵੀ ਛੋਟੇ ਛੋਟੇ ਪ੍ਰੋਗਰਾਮ ਇਹ ਤੀਜ ਦੇ ਕਰਕੇ ਉਹਨਾਂ ਨੂੰ ਵਿਰਸੇ ਬਾਰੇ, ਸੱਭਿਆਚਾਰ ਬਾਰੇ ਦੱਸਿਆ ਜਾਵੇ ਤਾਂ ਜੋ ਬੱਚੇ ਆਪਣੇ ਸੱਭਿਆਚਾਰ ਅਤੇ ਵਿਰਸੇ ਨਾਲ ਜੁੜੇ ਰਹਿਣ। ਅਤੇ ਹਰ ਵਾਰ ਭੈਣਾਂ ਇਹ ਸਾਥ ਦਿੰਦੀਆਂ ਨੇ, ਆਉਂਦੀਆਂ ਨੇ, ਇਸ ਤਰ੍ਹਾਂ ਹੀ ਰਲ ਮਿਲ ਕੇ ਅਸੀਂ ਤੀਜ ਮਨਾਉਂਦੇ ਹਾਂ ਸਭ ਦੇ ਸਹਿਯੋਗ ਨਾਲ, ਅਤੇ ਅੱਜ ਵੀ ਮਨਾਈਆਂ ਨੇ। ਅਤੇ ਮੈਨੂੰ ਆਸ ਆ ਕਿ ਇਹਨਾਂ ਨੂੰ, ਜਿਹੜੇ ਪਹਿਲੀ ਵਾਰ ਇੱਥੇ ਮੈਂਬਰ ਆਏ ਆ, ਉਹਨਾਂ ਨੂੰ ਬਹੁਤ ਮਜ਼ਾ ਆਇਆ ਹੋਊਗਾ। ਬਾਕੀ ਤੁਸੀਂ ਸਭ ਤੋਂ ਸਭ ਦੇ ਵਿਚਾਰ ਪੁੱਛੇ ਨੇ, ਉਹ ਤਾਂ ਤੁਹਾਨੂੰ ਉਹ ਤੋਂ ਪਤਾ ਲੱਗ ਗਿਆ ਹੋਊਗਾ।
ਸੱਗੀ ਫੁੱਲ ਕਿਹਨੂੰ ਕਹਿੰਦੇ ਆ?
ਸੱਗੀ ਫੁੱਲ ਜੀ ਜਿਹੜੇ ਆਪਾਂ ਵਾਲਾਂ 'ਤੇ ਸਜਾਵਟ ਲਈ ਲਗਾਉਂਦੇ ਹਾਂ ਪੰਜਾਬੀ ਸੱਭਿਆਚਾਰ ਦੇ ਵਿੱਚ, ਉਹਨਾਂ ਨੂੰ ਸੱਗੀ ਫੁੱਲ ਕਹਿੰਦੇ ਨੇ। ਮਤਲਬ ਆਪਣੇ ਸਿਰ ਦਾ ਸ਼ਿੰਗਾਰ, ਜਿਵੇਂ ਅੱਜ ਦੇ ਜ਼ਮਾਨੇ 'ਚ ਤੁਸੀਂ ਕਹਿ ਲਿਓ ਹੇਅਰ ਸਟਾਈਲ ਬਣਾਉਣ ਲਈ ਜੋ ਅਸੈਸਰੀ ਲਾਈ ਜਾਂਦੀ ਆ।
ਕਿੰਨੇ ਕੁ ਮੈਂਬਰਾਂ ਨੇ ਭਾਗ ਲਿਆ?
ਅੱਜ ਇੱਥੇ ਜੀ ਪਚਵੰਜਾ ਤੋਂ ਪੈਂਹਠ ਮੈਂਬਰ ਸੀਗੇ ਜਿਨ੍ਹਾਂ ਨੇ ਭਾਗ ਲਿੱਤਾ ਹੈ, ਅਤੇ ਸਾਰੇ ਬਹੁਤ ਖੁਸ਼ ਹੋ ਕੇ ਗਏ ਨੇ ਅਤੇ ਸਭ ਨੇ ਪਾਰਟੀਸਪੈਂਟ ਕੀਤਾ ਹੈ। ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੇ ਬਹੁਤ ਛੋਟੇ ਜਿਹੇ ਸੱਦੇ 'ਤੇ ਮੇਰੀਆਂ ਸਾਰੀਆਂ ਭੈਣਾਂ ਹਰ ਸਾਲ ਮੈਨੂੰ ਇੱਦਾਂ ਹੀ ਮੇਰਾ ਸਾਥ ਦਿੰਦੀਆਂ ਨੇ ਅਤੇ ਤੀਜ ਦਾ ਪ੍ਰੋਗਰਾਮ ਅਸੀਂ ਮਨਾਉਂਦੇ ਹਾਂ।
ਤੀਆਂ ਦਾ ਤਿਉਹਾਰ ਮਨਾਉਂਦੇ ਕਿਉਂ ਆ?
ਤੀਆਂ ਦਾ ਤਿਉਹਾਰ ਜੀ ਜਿੱਥੇ ਤੱਕ ਮੈਨੂੰ ਸਮਝ ਆ ਧੀਆਂ ਨਾਲ ਰਿਲੇਟਡ ਹੈ, ਅਤੇ ਜਦੋਂ ਤੀਆਂ ਆਉਂਦੀਆਂ ਨੇ, ਧੀਆਂ ਆਪਣੇ ਪੇਕੇ ਜਾਂਦੀਆਂ ਨੇ, ਉੱਥੇ ਮਾਵਾਂ ਨਾਲ ਆਪਣੀਆਂ ਬੈਠ ਕੇ ਦੁੱਖ ਸੁੱਖ ਸਾਂਝੇ ਕਰਦੀਆਂ ਨੇ, ਉੱਥੇ ਨੇ ਪੀਂਘਾਂ ਲੈਂਦੀਆਂ ਨੇ, ਮਹਿੰਦੀ ਲਗਾਉਂਦੀਆਂ ਨੇ, ਸ਼ਗਨ ਕਰਦੀਆਂ ਨੇ। ਅਤੇ ਤੀਆਂ ਦੇ ਵਿੱਚ ਧੀਆਂ ਨੂੰ ਪੇਕੇ ਹੀ ਭੇਜਿਆ ਜਾਂਦਾ ਹੈ। ਧੀਆਂ ਅਤੇ ਤੀਆਂ ਦਾ ਹੀ ਮੇਲ ਹੈ। ਜੇ ਧੀਆਂ ਨਾ ਹੋਣ ਤਾਂ ਇਹ ਤੀਆਂ ਵੀ ਨਾ ਹੋਣ। ਤਾਂ ਮੇਰੀ ਸਭ ਨੂੰ ਇਹ ਹੱਥ ਜੋੜ ਕੇ ਬੇਨਤੀ ਆ ਕਿ ਧੀਆਂ ਨੂੰ ਬਚਾਓ ਤਾਂ ਜੋ ਅਸੀਂ ਇਸ ਤਿਉਹਾਰ ਨੂੰ ਮਨਾ ਸਕੀਏ। ਜੇ ਧੀਆਂ ਨਹੀਂ ਤਾਂ ਤੀਆਂ ਵੀ ਨਹੀਂ।
ਜਿਹੜਾ ਯੂਥ ਪੰਜਾਬੀ ਵਿਰਸੇ ਨੂੰ ਭੁੱਲਦਾ ਜਾ ਰਿਹਾ।
ਮੇਰੀ ਤਾਂ ਜੀ ਬੇਨਤੀ ਹੈ ਕਿ ਆਪਣੇ ਜਿਹੜਾ ਯੂਥ ਹੈ ਕਿ ਉਹ ਸੱਭਿਆਚਾਰ ਨਾਲ ਜੁੜੇ ਰਹੋ, ਵਿਰਸੇ ਨਾਲ ਜੁੜੇ ਰਹੋ। ਜੇ ਤੁਸੀਂ ਵਿਰਸੇ ਨਾਲ ਜੁੜੇ ਰਹੇ ਹੋ ਤਾਂ ਤੁਹਾਡੀ ਸੰਸਾਰ 'ਚ ਕੋਈ ਪਹਿਚਾਣ ਹੈ। ਜੇ ਤੁਸੀਂ ਆਪਣੇ ਸੱਭਿਆਚਾਰ ਅਤੇ ਵਿਰਸੇ ਤੋਂ ਦੂਰ ਹੁੰਦੇ ਜਾ ਰਹੇ ਹੋ ਤਾਂ ਤੁਹਾਡੀ ਸੰਸਾਰ 'ਚ ਵੀ ਕੋਈ ਪਹਿਚਾਣ ਨਹੀਂ ਹੈ। ਅਤੇ ਇਸ ਨਾਲ ਜੁੜਨ ਲਈ ਹੀ ਇਹ ਤੀਆਂ ਤੀਜ ਅਸੀਂ ਮਨਾਉਂਦੇ ਹਾਂ ਹਰ ਸਾਲ।
ਕਿਹੜੀ ਕਿਹੜੀ ਗੇਮ ਕਰਾਈ ਗਈ ਸੀ ਅੱਜ?
ਅੱਜ ਦੀ ਤੀਜ ਮੁਕਾਬਲੇ ਦੇ ਵਿੱਚ ਮਹਿੰਦੀ ਦੇ ਮੁਕਾਬਲੇ ਕਰਵਾਏ ਗਏ ਨੇ, ਠੀਕ ਹੈ, ਅਤੇ ਉਹਦੇ ਵਿੱਚ ਅਸੀਂ ਮਿਸਿਸ ਤੀਜ ਕੱਢੀ ਹੈ, ਮਿਸ ਤੀਜ ਕੱਢੀ ਹੈ। ਗਿੱਧੇ ਦਾ ਜੋ ਸੀਗਾ ਉਹਦੇ ਵਿੱਚ ਭਾਗ ਲਿਆ ਗਿਆ ਹੈ, ਗਿੱਧਾ ਕਰਵਾਇਆ ਗਿਆ ਹੈ, ਬੋਲੀਆਂ ਪਵਾਈਆਂ ਗਈਆਂ ਨੇ। ਅਤੇ ਬਾਕੀ ਜਿਹੜੀਆਂ ਹੋਰ ਟਰਡੀਸ਼ਨਲ ਛੋਟੀ ਛੋਟੀਆਂ ਗੇਮਸ ਨੇ ਇਹਦੇ ਨਾਲ ਰਿਲੇਟਡ, ਤੀਆਂ ਨਾਲ ਹੀ ਰਿਲੇਟਡ, ਉਹ ਕਰਵਾਈਆਂ ਨੇ।
ਮੈਮ, ਨਾਮ ਦੱਸ ਦਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਏਕਤਾ ਖੁੱਲਰ। ਮੈਂ ਅੱਜ ਤੀਜ ਦਾ ਫੰਕਸ਼ਨ ਅਟੈਂਡ ਕਰਨ ਆਈ ਸੀ ਅਤੇ ਜਿੱਥੇ ਕਿ ਸਾਰੀਆਂ ਪੰਜਾਬਣਾਂ ਇਕੱਠੀਆਂ ਹੋ ਕੇ ਆਪਣੇ ਵਿਰਸੇ ਨੂੰ ਦਰਸਾਉਂਦੀਆਂ ਨੇ ਕਿ ਕਿਸ ਤਰ੍ਹਾਂ ਆਪਾਂ ਤੀਆਂ ਮਨਾਉਂਦੇ ਸੀ, ਕਿਉਂਕਿ ਬਹੁਤ ਪੁਰਾਣੇ ਸਮੇਂ ਤੋਂ ਇਹ ਚੀਜ਼ਾਂ ਚੱਲਦੀਆਂ ਆ ਰਹੀਆਂ, ਬਟ ਜਿਹੜਾ ਅੱਜ ਦਾ ਕਲਚਰ ਆ, ਉਹ ਇਸ ਚੀਜ਼ਾਂ ਨੂੰ ਭੁੱਲਦਾ ਜਾ ਰਿਹਾ, ਕਿਉਂਕਿ ਜੋ ਹੁਣ ਦੀ ਜਨਰੇਸ਼ਨ ਆ, ਉਹਨਾਂ ਨੂੰ ਇਸ ਚੀਜ਼ ਬਾਰੇ ਕੁਛ ਵੀ ਨਹੀਂ ਪਤਾ। ਬਹੁਤ ਘੱਟ ਲੋਕ ਰਹਿ ਗਏ ਨੇ ਜੋ ਇਸ ਚੀਜ਼ ਨੂੰ ਅੱਗੇ ਲੈ ਕੇ ਜਾ ਰਹੇ ਨੇ। ਇਸ ਕਰਕੇ ਤੀਆਂ ਮਨਾਉਂਦੇ ਆ ਤਾਂ ਕਿ ਜੋ ਇਸ ਚੀਜ਼ ਨੂੰ ਭੁੱਲ ਚੁੱਕੇ ਹਨ, ਉਹ ਕੁਛ ਕੁਛ ਇਹਨਾਂ ਨੂੰ ਯਾਦ ਰੱਖਣ ਅਤੇ ਆਪਣੇ ਟਾਈਮ ਦੇ ਨਾਲ ਇਹਨਾਂ ਨੂੰ ਅੱਗੇ ਲੈ ਕੇ ਚੱਲਣ। ਔਰ ਅੱਜ ਮੈਨੂੰ ਮਿਸ ਤੀਜ ਦਾ ਖਿਤਾਬ ਜੋ ਪਰਮਾਤਮਾ ਦੀ ਦਇਆ ਨਾਲ ਮਿਲਿਆ ਹੈ, ਮੈਂ ਆਪ ਸਭ ਦਾ ਧੰਨਵਾਦ ਕਰਦੀ ਹਾਂ ਕਿ ਜੋ ਮਤਲਬ it was unexpected, ਮੈਂ ਸੋਚਿਆ ਨਹੀਂ ਸੀ ਕਿ ਕਦੀ ਮੈਂ ਇਸ ਮੁਕਾਮ 'ਤੇ ਪਹੁੰਚਾਂਗੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸਭ ਦਾ। Thank you sir, thank you.
ਤੁਸੀਂ ਮਿਸ ਤੀਜ ਚੁਣੇ ਗਏ ਹੋ, ਇੱਕ ਫੁਲਕਾਰੀ ਵੀ ਲਿੱਤੀ ਹੋਈ ਆ।
ਹਾਂਜੀ।
ਫੁਲਕਾਰੀ ਦੀ ਮੇਨ ਮਹੱਤਤਾ ਕੀ ਆ?
ਇਹ ਇੱਕ ਤੀਵੀਂ ਦੀ ਇੱਜ਼ਤ ਨੂੰ ਪੇਸ਼ਕਸ਼ ਕਰਦਾ ਹੈ ਕਿ ਠੀਕ ਹੈ, ਇਹਦੇ ਨਾਲ ਆਪਾਂ ਆਪਣੇ ਵਿਰਸੇ ਨਾਲ ਜੁੜੇ ਰਹਿੰਦੇ ਹਾਂ ਕਿ ਹਾਂ ਕਿ ਇਹ ਪੰਜਾਬਣਾਂ ਦੀ ਪਹਿਚਾਣ ਹੀ ਫੁਲਕਾਰੀ ਨੂੰ ਮੰਨਿਆ ਗਿਆ ਹੈ। ਇਸ ਤੋਂ ਬਿਨਾਂ ਇੱਕ ਪੰਜਾਬਣ ਅਧੂਰੀ ਹੈ। ਅੱਜ ਦੇ ਮਾਡਰਨ ਜ਼ਮਾਨੇ ਨੇ ਇਹਨਾਂ ਚੀਜ਼ਾਂ ਨੂੰ ਛੱਡ ਦਿੱਤਾ, ਬਟ ਇਹ ਸਾਨੂੰ ਅੱਗੇ ਲੈ ਕੇ ਜਾਣੀ ਚਾਹੀਦੀ ਹੈ। ਇਸ ਲਈ ਤੀਆਂ ਦੇ ਵਿੱਚ ਇਸ ਨੂੰ ਅਸੀਂ ਕੈਰੀ ਕੀਤਾ ਹੈ ਤਾਂ ਕਿ ਬੱਚੇ ਆ ਜੋ ਵੀ ਜਨਰੇਸ਼ਨ ਉਹਨਾਂ ਨੂੰ ਪਤਾ ਲੱਗੇ।
ਯੂਥ ਤਾਂ ਮੋਬਾਈਲ ਵਿੱਚ ਰੁੱਝਿਆ ਹੋਇਆ, ਲੱਗਦਾ ਵੀ ਤੀਜ ਅੱਗੇ ਵੀ ਆਉਣ ਵਾਲੇ ਸਾਲਾਂ 'ਚ ਇੱਦਾਂ ਹੀ?
ਨਹੀਂ, ਜੋ ਮਤਲਬ ਅੱਜ ਕੱਲ੍ਹ ਦਾ ਮਾਹੌਲ ਹੈ, ਉਸ ਚੀਜ਼ ਨੂੰ ਦੇਖ ਕੇ ਨਹੀਂ ਲੱਗਦਾ ਕਿ ਜੋ ਬੱਚੇ ਨੇ ਉਹ ਅੱਗੇ ਇਸ ਨੂੰ ਲੈ ਕੇ ਜਾਣਗੇ, ਪਰ ਸਾਨੂੰ ਆਪਣੀ ਛੋਟੀ ਛੋਟੀਆਂ ਚੀਜ਼ਾਂ ਨੂੰ ਭੁੱਲ ਕੇ ਇਹ ਚੀਜ਼ਾਂ ਵੱਲ ਵਧਣਾ ਚਾਹੀਦਾ, ਜਿਹਦੇ ਨਾਲ ਬੱਚਿਆਂ ਨੂੰ ਮੋਟੀਵੇਟ ਕੀਤਾ ਜਾਵੇ, ਇਹ ਚੀਜ਼ਾਂ ਬੱਚਿਆਂ ਨੂੰ ਦਿਖਾਈਆਂ ਜਾਣ। ਹੁਣ ਦੀਆਂ ਜੋ ਕੁੜੀਆਂ ਨੇ ਛੋਟੀ ਏਜ ਦੀਆਂ, ਉਹਨਾਂ ਨੂੰ ਹੁਣ ਤੋਂ ਹੀ ਇਸ ਚੀਜ਼ ਵਿੱਚ ਰੁਝਾਨ ਹੋਣਾ ਚਾਹੀਦਾ ਹੈ ਤਾਂ ਕਿ ਉਹ ਅੱਗੇ ਜਾ ਕੇ ਇਹਨਾਂ ਚੀਜ਼ਾਂ ਨੂੰ ਮਨਾ ਸਕਣ ਅਤੇ ਇਹ ਜਿਹੜਾ ਵਿਰਸਾ ਅੱਗੇ ਤੱਕ ਚੱਲੇ। Thank you sir, thank you so much.
ਹਾਂਜੀ, ਕਾਜਲ, ਕਾਜਲ ਅਰੋੜਾ।
ਤੇ ਅੱਜ ਸੈਲੀਬ੍ਰੇਟ ਕੀਤਾ ਤੀਆਂ।
ਹਾਂਜੀ, ਅਸੀਂ ਅੱਜ ਤੀਆਂ ਸੈਲੀਬ੍ਰੇਟ ਕੀਤੀਆਂ, ਬਹੁਤ ਇੰਜੋਏ ਕੀਤਾ ਔਰ ਅਸੀਂ ਇਸ ਚੀਜ਼ ਨੂੰ, ਤੀਆਂ ਤਰਿੰਜਣਾਂ ਦੇ ਤਿਉਹਾਰ ਨੂੰ ਅਸੀਂ ਵਾਪਸ ਲਿਆਉਣਾ ਚਾਹ ਰਹੇ ਹਾਂ, ਜੋ ਕਿ ਜਿਹੜੀ ਇਹ ਜਨਰੇਸ਼ਨ ਹੈ ਖੋਈ ਜਾ ਰਹੀ ਹੈ, ਇਹ ਤਿਉਹਾਰ ਭੁੱਲੀ ਜਾ ਰਹੀ ਹੈ ਕਿ ਸਾਡਾ ਪਿਛੋਕੜ ਕੀ ਹੈ। ਜਿੱਦਾਂ ਕਿ ਅੱਜ ਕੱਲ੍ਹ ਹਰ ਕੋਈ ਸੋਸ਼ਲ ਲਾਈਫ ਜੀ ਰਿਹਾ, ਇਹ ਚੀਜ਼ ਨਹੀਂ ਹੈ ਜੋ ਅਸੀਂ ਪਿੱਛੇ ਆਪਣੀਆਂ ਮੰਮੀਆਂ ਨੂੰ ਦੇਖਦੇ ਸੀ ਜਾਂ ਉਹਨਾਂ ਨੇ ਤੀਆਂ ਮਨਾਈਆਂ ਜਾਂ ਪਿਛਲੇ ਦਿਨ ਤਿਉਹਾਰ, ਉਹ ਚੀਜ਼ਾਂ ਨਹੀਂ ਰਹੀਆਂ। ਅਸੀਂ ਤੀਆਂ ਸੈਲੀਬ੍ਰੇਟ ਕਰਕੇ ਅੱਜ ਦੀ ਯੂਥ ਨੂੰ ਆਪਣੇ ਨਾਲ ਜੋੜਨਾ ਚਾਹੁੰਦੇ ਹਾਂ ਕਿ ਆਪਣਾ ਪਿਛੋਕੜ ਨਾ ਕਦੀ ਵੀ ਭੁੱਲੀਏ।
ਮੇਰਾ ਨਾਮ ਰੇਨੂ ਗੰਭੀਰ ਹੈ। ਮੈਂ ਆਰ ਜੀ ਮੇਕਅਪ ਸਟੂਡੀਓ ਦੇ ਨਾਮ ਤੋਂ ਆਪਣਾ ਸੈਲੂਨ ਕਾਫੀ ਟਾਈਮ ਤੋਂ ਰਨ ਕਰ ਰਹੀ ਹਾਂ ਅਤੇ ਅੱਜ ਭਾਵਨਾ ਖੁੱਲਰ ਦੇ ਦੁਆਰਾ ਇਸ ਤੀਜ ਦੇ ਪ੍ਰੋਗਰਾਮ ਨੂੰ ਔਰਗਨਾਈਜ਼ ਕੀਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਮੈਨੂੰ ਐਜ਼ ਏ ਗੈਸਟ ਇਨਵਾਈਟ ਕੀਤਾ ਸੀਗਾ ਅਤੇ ਮੈਂ ਇਸ ਪ੍ਰੋਗਰਾਮ ਵਿੱਚ ਆ ਕੇ ਮਤਲਬ ਬਹੁਤ ਹੀ ਮੈਨੂੰ ਵਧੀਆ ਫੀਲ ਹੋਇਆ ਔਰ ਮੈਂ ਬਹੁਤ ਇੰਜੋਏ ਕੀਤਾ ਅਤੇ ਭਾਵਨਾ ਖੁੱਲਰ ਦੇ ਨਾਲ ਮੇਰਾ ਸੈਕਿੰਡ ਫੰਕਸ਼ਨ ਸੀ ਜਿਹੜਾ ਮੈਂ ਉਹਨਾਂ ਨਾਲ ਅਟੈਂਡ ਕੀਤਾ ਤੀਜ ਦਾ, ਔਰ ਮੈਨੂੰ ਬਹੁਤ ਹੀ ਵਧੀਆ ਲੱਗਿਆ। ਕਾਫੀ ਤਰ੍ਹਾਂ ਦੀ ਗੇਮਸ ਵੀ ਖਿਡਾਈਆਂ ਗਈਆਂ। ਈਵਨ ਕਿ ਮੈਂ ਆਪਣੀ ਈਵਨ ਕਿ ਮੈਂ ਆਪਣੀ ਬੇਟੀ ਨੂੰ ਵੀ ਇਸ ਪ੍ਰੋਗਰਾਮ ਦੇ ਵਿੱਚ ਲੈ ਕੇ ਆਈ ਹਾਂ, ਤਾਂ ਕਿ ਮੇਰੇ ਬੱਚੀ ਜਿਹੜੀ ਹੈਗੀ, ਬੇਟੀ ਵੀ ਆ, ਉਹ ਆਪਣੇ ਕਲਚਰ ਦੇ ਨਾਲ, ਆਪਣੇ ਸੱਭਿਆਚਾਰ ਦੇ ਨਾਲ ਜੁੜੀ ਰਹੇ। Thank you so much.
ਮੈਂ ਮਿਸ ਚਾਰਮਿੰਗ ਚੁਣੀ ਗਈ ਹਾਂ ਅਤੇ ਮੈਨੂੰ ਬਹੁਤ ਅੱਛਾ ਲੱਗਿਆ ਆ ਤੀਆਂ ਸੈਲੀਬ੍ਰੇਟ ਕਰਕੇ। ਮਤਲਬ ਸਾਡੇ ਪੰਜਾਬ ਦੇ ਵਿੱਚ, ਜਿਵੇਂ ਹੁਣ ਸਮਰਾਲਾ ਸ਼ਹਿਰ ਦੇ ਵਿੱਚ, ਸਮਰਾਲਾ ਛੋਟਾ ਹੋਣ ਕਰਕੇ ਜਿਵੇਂ ਅੱਜ ਕੱਲ੍ਹ ਲੋਕ ਨੇ ਉਹ ਮੋਬਾਈਲਾਂ ਦੇ ਵਿੱਚ ਹੀ ਰੁੱਝੇ ਹੋਏ ਨੇ, ਉਹਨਾਂ ਨੂੰ ਤੀਆਂ ਬਾਰੇ ਕੋਈ ਪਤਾ ਨਹੀਂ ਹੈਗਾ। ਪਰ ਇਹ ਭਾਵਨਾ ਖੁੱਲਰ ਦੀ ਵੀ ਉਹਨਾਂ ਨੇ ਜਿਵੇਂ ਬਹੁਤ ਵੱਡਾ ਉਪਰਾਲਾ, ਬਹੁਤ ਅੱਛਾ ਉਪਰਾਲਾ ਕੀਤਾ ਕਿ ਇਹਦੇ ਨਾਲ ਜੋੜਨ ਵਾਸਤੇ ਕਿ ਲੋਕਾਂ ਨੂੰ ਪੰਜਾਬੀ ਸੱਭਿਆਚਾਰ ਨਾਲ ਜੋੜਿਆ ਜਾਵੇ, ਅਤੇ ਉਹਨਾਂ ਨੇ ਇਹ ਉਪਰਾਲਾ ਬਹੁਤ ਅੱਛਾ ਕੀਤਾ ਆ ਅਤੇ ਆਪਣੇ ਸ਼ਹਿਰ ਦੇ ਵਿੱਚ ਪੰਜਾਬੀ ਸੱਭਿਆਚਾਰ ਨੂੰ ਅੱਗੇ ਲੈ ਕੇ ਆਉਂਦੇ ਨੇ, ਇਹ ਮੈਨੂੰ ਬਹੁਤ ਅੱਛਾ ਲੱਗਿਆ।
ਕਿਹਨਾਂ ਵੱਲੋਂ ਕਰਵਾਇਆ ਗਿਆ ਪ੍ਰੋਗਰਾਮ ਕਰਵਾਇਆ ਗਿਆ, ਕਿਹਨਾਂ ਵੱਲੋਂ ਕਰਵਾਇਆ ਗਿਆ?
ਹਾਂਜੀ, ਇਹ ਭਾਵਨਾ ਖੁੱਲਰ ਵੱਲੋਂ ਕਰਵਾਇਆ ਗਿਆ, ਸਖੀਆਂ ਗਰੁੱਪ ਵੱਲੋਂ, ਅਤੇ ਬਹੁਤ ਵਧੀਆ, ਅੱਛਾ ਸੀ, ਬਹੁਤ ਵਧੀਆ ਸੀ ਸਾਰਾ ਕੁਛ ਹੀ, ਬਹੁਤ ਅੱਛਾ ਮੈਨੇਜ ਕੀਤਾ ਗਿਆ, ਬਹੁਤ ਵਧੀਆ ਲੱਗਿਆ।
ਕਿਸ ਤਰ੍ਹਾਂ ਦੀਆਂ ਗੇਮਸ ਵਗੈਰਾ ਸੀਗੀਆਂ?
ਇਹਦੇ ਵਿੱਚ ਬਹੁਤ ਜ਼ਿਆਦਾ ਬਹੁਤ ਸੋਹਣੀਆਂ ਗੇਮ ਸੀਗੀਆਂ, ਪੰਜਾਬੀ ਸੱਭਿਆਚਾਰ ਨਾਲ ਰਿਲੇਟਿਡ ਹੀ ਸਾਰੀਆਂ ਗੇਮ ਸੀ।
ਕਾਫੀ ਪ੍ਰੋਗਰਾਮ ਦੇਖੇ ਜਾਂਦੇ ਆ ਕਿ ਡੀਜੇ ਲਾ ਕੇ ਨੱਚਿਆ ਜਾਂਦਾ ਹੈ, ਕੋਈ ਇੱਦਾਂ ਦਾ?
ਨਹੀਂ, ਇੱਥੇ ਪੰਜਾਬੀ ਸੱਭਿਆਚਾਰ ਦੇ ਰਿਲੇਟਿਡ ਬੋਲੀਆਂ ਵੀ ਪਾਈਆਂ ਨੇ, ਬੋਲੀਆਂ ਦੇ ਨਾਲ ਢੋਲੀ, ਜਿਵੇਂ ਹੁਣ ਸਾਡੇ ਪਹਿਲਾਂ ਪੰਜਾਬੀ ਸੱਭਿਆਚਾਰ ਦੇ ਵਿੱਚ ਢੋਲ ਦੇ ਨਾਲ ਨੱਚਦੇ ਸੀਗੇ, ਉਵੇਂ ਗਿੱਧਾ ਪਾਇਆ ਵਾ ਸਾਰੀਆਂ ਨੇ, ਮੁਟਿਆਰਾਂ ਨੇ ਮਿਲ ਕੇ ਗਿੱਧਾ ਪਾਇਆ, ਬੋਲੀਆਂ ਪਾਈਆਂ, ਮਤਲਬ ਖੂਬ ਇੰਜੋਏ ਕੀਤਾ।
ਹਾਂਜੀ, ਕੀ ਹੈ?
ਤੀਆਂ ਦਾ ਜਿਹੜਾ ਇੱਕ ਸੱਭਿਆਚਾਰਕ ਇੱਕ ਤਰ੍ਹਾਂ ਦਾ ਮੇਲ ਕਹਿ ਸਕਦੇ ਹਾਂ, ਜਿਸ ਸਾਰੀ ਤੀਂਜਣਾ ਮਿਲ ਕੇ ਆਪਣੀ ਸਾਰੀ ਖੁਸ਼ੀ ਦੁੱਖ ਸਾਰੇ ਮਿਲ ਕੇ ਸਾਂਝੇ ਕਰਦੀਆਂ ਨੇ। ਇਹ ਪੰਜਾਬ ਦੇ ਕੁਝ ਤਿਉਹਾਰਾਂ 'ਚ ਮੰਨਿਆ ਜਾਂਦਾ, ਜਿਸ ਵਿੱਚ ਸਾਰੀਆਂ ਤੀਂਜਣਾ ਮਿਲ ਕੇ ਜਿਵੇਂ ਸਾਉਣ ਮਹੀਨੇ ਆਪਣੇ ਪੇਕੇ ਜਾਂਦੀਆਂ ਨੇ, ਉੱਥੇ ਰਹਿੰਦੀਆਂ ਨੇ, ਮਿਲ ਕੇ ਖਾਂਦੀਆਂ ਪੀਂਦੀਆਂ ਨੇ, ਗੱਲਾਂ ਕਰਦੀਆਂ ਨੇ, ਝੂਟੇ ਝੂਲਦੀਆਂ ਨੇ। ਉਸੇ ਨੂੰ ਹੁਣ ਇੱਕ ਤਿਉਹਾਰ ਦੀ ਤਰ੍ਹਾਂ ਮਨਾਇਆ ਜਾਂਦਾ ਹੈ ਜੇ ਔਰ ਅਸੀਂ ਵੀ ਅੱਜ ਆਪਣਾ ਇੱਥੇ ਤਿਉਹਾਰ ਮਨਾਇਆ।
ਪਰ ਹੁਣ ਕਾਫੀ ਦੇਖਿਆ ਜਾਂਦਾ ਕਿ ਹੁਣ ਕੁੜੀਆਂ ਪੇਕੇ ਜਾਂ ਪਹਿਲਾਂ ਜਾਂਦੀਆਂ ਸੀ, ਪਰ ਹੁਣ ਤਾਂ ਸਹੁਰੇ ਘਰ ਦੇ ਵਿੱਚ ਹੀ ਰਹਿ ਕੇ ਮਨਾਉਂਦੀਆਂ ਨੇ।
ਪਹਿਲੇ ਇਹ ਹੁੰਦਾ ਸੀ ਕਿ ਕੁੜੀਆਂ ਆਪਣੇ ਦਿਲ ਨੂੰ ਇੰਨਾ ਖੁੱਲ੍ਹ ਕੇ ਨਹੀਂ ਕਹਿ ਪਾਉਂਦੀਆਂ ਸੀ, ਲੇਕਿਨ ਅੱਜ ਕੱਲ੍ਹ ਦਾ ਮਾਹੌਲ ਬਦਲ ਗਿਆ। ਨੂੰਹ ਔਰ ਸੱਸ ਦਾ ਭੇਦ ਵੀ ਖਤਮ ਹੋ ਗਿਆ। ਉਹ ਨੂੰਹ ਸੱਸ ਉੱਪਰ ਉੱਠ ਕੇ ਮਾਵਾਂ ਧੀਆਂ ਦਾ ਪਿ- ਪਿਆਰ ਬਣ ਚੁੱਕਿਆ। ਉਵੇਂ ਹੀ ਉਹ ਲਾਡ ਪਿਆਰ ਕਰਦੀਆਂ ਨੇ। ਇਸ ਕਰਕੇ ਉਹਨਾਂ ਨੂੰ ਪੇਕੇ ਜਾ ਕੇ ਇਤਨਾ ਉਹ ਮਨਾਉਣ ਦੀ ਲੋੜ ਨਹੀਂ ਪੈਂਦੀ, ਜਿੰਨਾ ਆਪਣੇ ਸਹੁਰੇ ਰਹਿ ਕੇ ਹੀ ਮਨਾ ਲੈਂਦੀਆਂ ਨੇ।
ਤੇ ਉਹਦਾ ਤੁਸੀਂ ਪਾਰਟੀਸਪੇਟ ਕੀਤਾ ਗੇਮ ਵਗੈਰਾ?
ਤੇ
ਕਿਹੜੀ ਕਿਹੜੀ ਗੇਮ ਕਰਾਈ ਗਈ ਹੈ ਇੱਥੇ ਜੀ?
ਇੱਥੇ ਅਲੱਗ ਅਲੱਗ ਤਰ੍ਹਾਂ ਦੀ, ਮਤਲਬ ਐਂਟਰਟੇਨ ਕਰਨ ਵਾਸਤੇ, ਮਨੋਰੰਜਨ ਕਰਨ ਵਾਸਤੇ ਕਾਫੀ ਤਰ੍ਹਾਂ ਦੀ ਗੇਮਸ ਕਰਾਈ ਗਈ, ਜਿਵੇਂ ਸਾਡੇ ਤੰਬੋਲਾ ਖਿਲਾਇਆ ਗਿਆ। ਅੱਜ ਕੱਲ੍ਹ ਦਾ ਲੇਡੀਜ਼ ਦਾ ਬੜਾ ਫੇਵਰੇਟ ਗੇਮ ਹੈ ਜਿਹਨੂੰ ਹਰ ਜਗ੍ਹਾ ਖੇਡਦੇ ਆ। ਉਸ ਤੋਂ ਬਾਅਦ ਗਿੰਦੀ ਪੇਸਟਿੰਗ, ਮਤਲਬ ਉਹਨਾਂ ਦੇ ਮੇਕਅਪ ਤੋਂ ਰਿਲੇਟਿਡ ਗੇਮਸ ਕਰਾ ਗਈਆਂ। ਫਿਰ ਉਹਨਾਂ ਦੀ ਬਲੂਨ ਰੇਸ ਲਗਵਾਈ ਗਈ, ਜਿਸ ਵਿੱਚ ਉਹਨਾਂ ਨੇ ਖੁੱਲ੍ਹ ਕੇ, ਮਤਲਬ ਜਿਹੜੇ ਕੰਮ ਘਰ ਬੈਠ ਕੇ ਨਹੀਂ ਕਰ ਸਕਦੀਆਂ, ਇੱਥੇ ਖੁੱਲ੍ਹ ਕੇ ਆਪਣੇ ਦਿਲ ਨੂੰ ਖੁੱਲ੍ਹ ਕੇ ਸਾਂਝਾ ਕਰਕੇ ਆਪਣੀ ਹਰ ਗੇਮ ਵਿੱਚ ਉਹਨਾਂ ਨੇ ਪਾਰਟੀਸਪੇਟ ਕੀਤਾ, ਬਹੁਤ ਇੰਜੋਏ ਕੀਤਾ ਔਰ ਨਾਚ ਗਾਣਾ, ਬੋਲੀਆਂ ਪਾ ਪਾ ਕੇ ਆਪਣੀ ਸਾਰੀ ਖੁਸ਼ੀ ਨੂੰ ਅੱਛੀ ਤਰ੍ਹਾਂ ਜ਼ਾਹਰ ਕੀਤਾ ਇਹਨਾਂ ਨੇ।
ਆਉਣ ਵਾਲੇ ਬੱਚਿਆਂ ਨੂੰ ਕੀ ਕਹਿਣਾ, ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਅੱਜ ਕੱਲ੍ਹ ਦੇ ਬੱਚਿਆਂ 'ਤੇ ਸੰਦੇਸ਼ ਹੈ ਜਿਹੜੇ ਇਨ ਚੀਜ਼ਾਂ ਤੋਂ ਬਹੁਤ ਦੂਰ ਹੁੰਦੇ ਜਾ ਰਹੇ ਨੇ। ਅੱਜ ਕੱਲ੍ਹ ਤਾਂ ਜਿਹੜਾ ਬੱਚੇ ਜਿਹੜੇ ਨੇ ਜ਼ਿਆਦਾਤਰ ਵੀਡੀਓ ਗੇਮ, ਮੋਬਾਇਲ 'ਤੇ ਰਹਿ ਰਹੇ ਨੇ, ਇਨ ਸੱਭਿਆਚਾਰਕ ਸਾਰੇ ਮੇਲਿਆਂ ਤੋਂ, ਚੀਜ਼ਾਂ ਤੋਂ ਦੂਰ ਹੁੰਦੇ ਜਾ ਰਹੇ ਆ ਅਤੇ ਇੱਕ ਤਰੀਕਾ ਹੈ ਜਿਸ 'ਤੇ ਅਸੀਂ ਦੁਬਾਰਾ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਇਸ ਨਾਲ ਜੋੜ ਸਕਦੇ ਔਰ ਆਪਣੇ ਵਿਰਸੇ ਨੂੰ ਸੰਭਾਲ ਕੇ ਰੱਖ ਸਕਦੇ ਹਾਂ।
ਹਾਂਜੀ, ਕੀ ਨਾਮ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਰਿਧੀਮਾ ਖੁੱਲਰ ਹੈ ਅਤੇ ਮੈਂ ਸਮਰਾਲੇ ਦੀ ਕੁੜੀ ਹਾਂ ਅਤੇ ਅੱਜ ਅਸੀਂ ਸਾਰਿਆਂ ਨੇ ਮਿਲ ਕੇ ਤੀਜ ਦਾ ਫੈਸਟੀਵਲ ਸੈਲੀਬ੍ਰੇਟ ਕੀਤਾ ਹੈ ਅਤੇ ਮੇਰੇ ਬਹੁਤ ਹੀ ਮਤਲਬ ਸਤਿਕਾਰਯੋਗ ਸਾਰੀਆਂ ਚਾਚੀਆਂ ਤਾਈਆਂ ਨੇ ਇਹ ਪ੍ਰੋਗਰਾਮ ਜਿਹੜਾ ਆਪਣਾ ਔਰਗਨਾਈਜ਼ ਕੀਤਾ ਸੀਗਾ ਅਤੇ ਬਹੁਤ ਹੀ ਜ਼ਿਆਦਾ ਮਜ਼ਾ ਆਇਆ। ਮੈਂ ਆਪਣੀ ਲਾਈਫ ਦੇ ਵਿੱਚ ਫਸਟ ਟਾਈਮ ਤੀਜ ਦਾ ਫੈਸਟੀਵਲ ਜਿਹੜਾ ਕਿ ਉਹ ਅਟੈਂਡ ਕੀਤਾ ਐਂਡ ਇੰਨੀਆਂ ਸਾਰੀਆਂ ਗੇਮਸ ਖੇਡ ਕੇ ਮੈਨੂੰ ਇੰਨਾ ਜ਼ਿਆਦਾ ਮਜ਼ਾ ਆਇਆ ਐਂਡ ਅਤੇ ਮੈਂ ਇੱਕ ਗੇਮ ਦੇ ਵਿੱਚ ਕਾਫੀ ਦੋ ਤਿੰਨ ਗਿਫਟਸ ਵੀ ਜਿੱਤੇ ਨੇ ਅਤੇ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਹੈ ਕਿ ਸਾਰੇ ਜਿਹੜੇ ਲੋਕ ਨੇ ਉਹ ਇਕੱਠੇ ਹੋਏ ਨੇ ਉਰੇ, ਆਪਣਾ ਦੁੱਖ ਸੁੱਖ ਸਾਂਝਾ ਕਰਦੇ ਨੇ, ਗੱਲਾਂ ਕਰਦੇ ਨੇ, ਖੇਡਦੇ ਨੇ ਅਤੇ ਆਪਣੇ ਆਪ ਨੂੰ ਮਤਲਬ ਹੋਰ ਪ੍ਰੋਤਸਾਹਿਤ ਕਰਦੇ ਨੇ, ਜ਼ਿੰਦਗੀ ਜੀਂਦੇ ਨੇ, ਖੁੱਲ੍ਹ ਕੇ ਇੰਜੋਏ ਕਰਦੇ ਨੇ ਅਤੇ ਬਹੁਤ ਹੀ ਖੁਸ਼ੀ ਹੋਈ ਹੈ ਕਿ ਇੱਕ ਇਹ ਫੈਸਟੀਵਲ ਮਨਾਇਆ ਜਾਂਦਾ ਹੈ ਕਿ ਸਾਰੇ ਜਣੇ ਇਕੱਠੇ ਹੋਣ ਦਾ ਇੱਕ ਬਹੁਤ ਵਧੀਆ ਮੌਕਾ ਹੈ ਇਹ।